ਸੀ ਤੇ ਉਦੋਂ ਕੀ ਜਾਨੀ ਕਿ ਹਰਵਿੰਦਰ ਨੂੰ ਥੋੜਾ ਜਿਹਾ ਇਹਨੂੰ ਤਾਂ ਘੱਟ ਹੀ ਸ਼ੌਂਕ ਆ ਪਹਿਲੇ ਦਿਨ ਤੋਂ। ਇਹ ਮੈਨੂੰ ਪਹਿਲਾਂ ਕਹਿਣਾ ਹੁੰਦਾ, ਤੂੰ ਨਾ ਬਣਾਇਆ ਕਰ, ਤੂੰ ਸਾਰਾ ਦਿਨ ਮੱਥਾ ਮਾਰੇ, ਤੇਰਾ ਦਿਮਾਗ ਹਿੱਲ ਜੂਗਾ। ਦਿਮਾਗ ਹਿੱਲਿਆ ਵਰਗੇ ਕੰਮ ਸੀ ਬਾਈ ਬਸ ਇੱਕ ਟਾਈਮ ਤੇ ਤਾਂ। ਇੱਕ ਵੀਡੀਓ ਪਾਈ ਸੀ ਮੈਂ ਇਹਦੇ ਨਾਲ, ਮੈਂ ਮੈਂ ਰਿਸ਼ਤਾ ਕਰਾਉਣ ਗਈ ਸੀ, ਬਹਿ ਜਾਣਾ, ਮੈਨੂੰ ਰਾਹ ਚੋਂ ਮੋੜ ਲਿਆ। ਉਹ ਵੀਡੀਓ ਮੇਰੇ ਇੰਨੇ ਜ਼ਿਆਦਾ ਵਾਇਰਲ ਹੋਈ, ਉਹ ਆਈਡੀ ਬੰਦ ਹੋਣ ਦੇ ਕਾਰਨ ਫਿਰ ਮੈਂ ਦੂਜੀ ਆਈਡੀ ਬਣਾਈ। ਉਹ ਵੀ ਮੈਂ ਆਈ ਬਣਾ ਲਈ, ਉਹਦੇ ਮਗਰ ਲਾਤਾ ਪੰਜ ਸੌ ਛਿਆਹਠ ਦੇ ਮੂਹਰੇ ਲਾਤਾ। ਤੇ ਫਿਰ ਤੂੰ YouTube channel ਬਣਾ। ਹੁਣ ਮੈਂ YouTube channel ਬਣਾਇਆ ਬਈ, ਮੈਨੂੰ ਲੱਗਦਾ ਮਹੀਨੇ ਦੇ ਵਿੱਚ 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 ਮੈਂ ਉਹ YouTube channel ਵੀ ਚਲਾ ਲਿਆ ਉਹਦਾ। ਉਹਦੇ ਤੇ ਚਾਰ ਹਜ਼ਾਰ ਪੰਦਰਾਂ, ਹਾਂ ਚਾਰ ਹਜ਼ਾਰ ਸਬਸਕ੍ਰਾਈਬ ਹੋਣ ਵਾਲੇ ਨੇ।
ਅੱਛਾ।
ਹਾਂ, ਤੇ ਇੱਕ ਵੀਡੀਓ ਉਹਦੀ ਚੱਲ ਗਈ ਦੋ ਲੱਖ, ਪਤਾ ਨਹੀਂ ਦੋ ਢਾਈ ਲੱਖ ਚੱਲ ਗਈ।
ਅੱਛਾ।
ਉਹਨੇ ਟਾਈਮ ਟੂਮ ਸਾਰਾ ਕੁਝ ਪੂਰਾ ਕਰਤਾ ਜੀ, ਮੋਨੋਟਾਈਜ਼ ਨਹੀਂ ਹੋਇਆ ਕਿਤੇ, ਕਹਿੰਦਾ ਰੁਪਈਏ ਆਉਣ ਲੱਗੇ ਸੁਖਜੀਤ ਨੂੰ। ਨਹੀਂ ਬਈ ਸੁਭਾਅ ਹੈ, ਮੈਂ ਨਾ ਕੋਈ ਰੋਮਾਂਟਿਕ ਜਾਂ ਕੋਈ ਚੱਕ ਮੈਂ ਸੌਂਗ ਲਾ ਕੇ ਮਤਲਬ ਵੀਡੀਓ ਬਣਾਉਣੀ ਉਹਦੇ ਉੱਤੇ ਤੇ ਫੋਟੋ ਲਾ ਖਿੱਚ ਕੇ ਸੋਹਣੀ ਜੀ ਉਹਦੇ ਉੱਤੇ ਗਾਣਾ ਲਾ ਦੇਣਾ, ਇਹਦੇ ਚਮਕੀਲੇ ਦੀ ਲਾ ਦੇਣਾ ਬਈ ਦੀ ਕੀ ਕੀ ਕਹਿੰਦਾ ਉਹਨੂੰ ਉਹ ਨਿੱਤ ਨੂੰ ਉੱਤੇ ਦੀ, ਤੇ ਉਹਨਾਂ ਨਾਲ ਤਾਂ ਠੀਕ ਹੀ ਹੈ ਨਾ, ਉਹੋ ਜਿਹਾ ਗੰਦ ਤਾਂ ਨਹੀਂ ਪਾਉਂਦੇ, ਕਿਉਂਕਿ ਸਾਡੀ ਵੀ ਕੁੜੀ ਹੈਗੀ। ਹੁਣ ਨਾ ਜਿਹੜੀ ਮੇਰੀ ਦੋ ਮਿਲੀਅਨ ਵੀਡੀਓ ਚੱਲੀ ਆ, ਉਹ ਤੁਸੀਂ ਦੇਖੀ ਹੋਣੀ ਫੇਸਬੁੱਕ ਦੇ ਉੱਤੇ, ਜਿੱਥੇ ਮੈਨੂੰ ਕਹੀ ਜਾਂਦੀ ਆ ਗਰਮੀ ਦੇ ਦੋ ਸੂਟ ਸਮਿਆ ਦੇ ਵੀ ਭਾਈ ਹੌਲੀ ਆ ਕਿਉਂ ਤੜਫਾਉਣਾ। ਉਹ ਆਹੀ ਫਨੀ ਹੈ ਮੇਰੀ ਆਵਾਜ਼ ਹੀ ਫਨੀ ਹੈ ਮੇਰੀ। ਹਾਂ, ਉਹ ਦੋ ਮਿਲੀਅਨ ਚੱਲ ਰਹੀ ਹੁਣ।
ਹੁਣ ਜੇ ਅਸੀਂ ਚੰਗੀ ਵੀਡੀਓ ਪਾ ਦਾਂਗੇ ਬਣਾ ਕੇ, ਸਾਨੂੰ ਕੋਈ ਪਸੰਦ ਨਹੀਂ ਕਰਦਾ ਜੀ, ਕੀ ਕਰੀਏ? ਜੀ ਤਾਂ ਸਾਡਾ ਵੀ ਬਥੇਰਾ ਕਰਦਾ ਵੀ ਵਧੀਆ ਵੀਡੀਓ ਬਣਾ ਕੇ ਪਾਈਏ, ਵੀ ਆਪਾਂ ਵਧੀਆ ਬਣਾਈਏ, ਵੀ ਪਸੰਦ ਕਰਦੇ ਨੂੰ ਕਰਦੇ ਨਹੀਂ ਕੋਈ। ਅਸੀਂ ਗਾਹ ਆਪਣੇ ਵਿੱਕੀ ਆਉਂਦਾ ਹੁੰਦਾ ਸਾਡੇ ਕੋਲੇ, ਆਪਣਾ ਇੱਥੋਂ ਵਾਲਾ ਜੀ, ਕਿੱਥੋਂ ਦੀ ਵਿੱਕੀ ਬੜਬੜ ਵਾਲਾ ਜੀ, ਸਿੰਦਰ ਦਾ ਰੋਲ ਕਰਦਾ।
ਬੜਬੜ ਵਾਲਾ। ਜਿਹੜਾ ਮੁੰਡਾ ਸਿੰਦਰ ਦਾ ਰੋਲ ਕਰਦਾ।
ਅਸੀਂ ਉਹਦੇ ਨਾਲ ਵੀ ਬਣਾ ਬਣਾ ਇੱਥੇ ਦੇਖ ਲੀਆਂ ਜੀ, ਕੋਈ ਪਸੰਦ ਹੀ ਨਹੀਂ ਕਰਦਾ ਉਹ ਲੋਟ ਲੈ, ਦੱਸ ਕੀ ਕਰਾਂਗੇ।
ਉਹਨੂੰ
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet channel ਦੇ ਨਾਲ। ਅੱਜ ਇੱਕ ਹੋਰ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਾਡੇ ਨਾਲ ਨੇ ਭੈਣ ਸੁਖਜੀਤ ਕੌਰ ਤੇ ਬਾਈ ਹਰਵਿੰਦਰ। ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਇਹਨਾਂ ਨੇ Instagram ਤੇ Facebook ਤੇ ਤੁਸੀਂ ਇਹਨਾਂ ਦੀਆਂ ਰੀਲਾਂ ਵੇਖਦੇ ਹੀ ਰਹਿੰਦੇ ਹੋ ਤੇ ਇਹਨਾਂ ਦੀ ਜਾਣ ਪਛਾਣ ਦੇ ਕੋਈ ਇਹ ਬਹੁਤੇ ਮੁਹਤਾਜ ਨਹੀਂ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ? ਠੀਕ ਹੈ?
ਵਧੀਆ, ਠੀਕ ਠਾਕ ਵੀਰੇ, ਚੜ੍ਹਦੀ ਕਲਾ ਚ।
ਚਲੋ, ਤੇ ਆਪਾਂ ਗੱਲ ਕਰਨੀ ਸੀਗੀ ਤੁਹਾਡੀ ਜ਼ਿੰਦਗੀ ਬਾਰੇ ਗੱਲ ਕਰਦੇ ਹਾਂ।
ਹਾਂਜੀ।
ਤੇ ਆਪਾਂ ਉਸ ਤੋਂ ਪਹਿਲਾਂ ਇਹ ਗੱਲਾਂ ਕਰਦੇ ਹਾਂ ਵੀ ਕਿਵੇਂ ਤੁਸੀਂ ਸ਼ੁਰੂਆਤ ਕੀਤੀ, ਕਿਵੇਂ ਤੁਸੀਂ Instagram ਤੇ ਆਏ, ਕਿਵੇਂ ਆਏ?
ਸ਼ੁਰੂਆਤ ਤਾਂ ਵੀਰੇ ਮੈਂ TikTok ਤੋਂ ਕੀਤੀ ਸੀ।
ਹੂੰ
TikTok ਤੋਂ ਸ਼ੁਰੂਆਤ ਕੀਤੀ, ਮੈਨੂੰ ਸ਼ੌਂਕ ਬਹੁਤ ਸੀ ਤੇ ਉਦੋਂ ਕੀ ਜਾਨੀ ਕਿ ਹਰਵਿੰਦਰ ਨੂੰ ਥੋੜਾ ਜਿਹਾ ਇਹਨੂੰ ਤਾਂ ਘੱਟ ਹੀ ਸ਼ੌਂਕ ਆ ਪਹਿਲੇ ਦਿਨ ਤੋਂ।
ਹੂੰ ਹੂੰ
ਇਹ ਮੈਨੂੰ ਪਹਿਲਾਂ ਕਹਿਣਾ ਹੁੰਦਾ, ਤੂੰ ਨਾ ਬਣਾਇਆ ਕਰ, ਤੂੰ ਸਾਰਾ ਦਿਨ ਮੱਥਾ ਮਾਰੇ, ਤੇਰਾ ਦਿਮਾਗ ਹਿੱਲ ਜੂਗਾ। ਦਿਮਾਗ ਹਿੱਲਿਆ ਵਰਗੇ ਕੰਮ ਸੀ ਬਾਈ ਬਸ ਟਿਕਟੋਕ ਤੇ ਤਾਂ। ਫੇਰ ਨਾ ਇਹ ਮੇਰੇ ਮਾਮੇ ਦੀ ਕੁੜੀ ਇਹ ਮਤਲਬ ਚਲਾਉਂਦੀ ਸੀਗੀ ਇਹ Instagram। ਮੈਨੂੰ ਉਹ ਕਹਿੰਦੀ, ਸੁਖਜੀਤ ਕਹਿੰਦੀ ਇੱਥੇ ਅਕਾਊਂਟ ਖੋਲ, ਕਹਿੰਦੀ ਤੂੰ, ਕਹਿੰਦੀ ਇਹ ਤਾਂ ਜਮੀ ਟਿਕਟੋਕ ਵਾਂਗੂ ਆ, ਕਹਿੰਦੀ ਉਵੇਂ ਪਤਾ ਲੱਗਦਾ ਵੀ ਕਿਹਨੇ ਫੋਲੋ ਕਰ ਲਿਆ, ਕਹਿੰਦੀ ਜਮੀ ਸੌਖਾ ਹੈ।
ਹੂੰ
ਫਿਰ ਮੈਂ Instagram ਚਲਾਇਆ ਵੀਰੇ, ਉਦੋਂ ਮੇਰੀ ਉਹ ਦੂਜੀ ਆਈਡੀ ਨਾ ਮਤਲਬ ਬੰਦ ਹੋ ਗਈ।
ਹੂੰ।
ਤੇ ਉਹ ਫਿਰ ਮੈਂ ਉਹ ਆਈਡੀ ਬਣਾਈ ਸੁਖਜੀਤ ਪੰਜ ਸੌ ਛਿਆਹਠ।
ਹੂੰ।
ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਬਈ ਆਪਣਾ ਹੁਣ ਜਿਵੇਂ ਅੰਦਾਜ਼ ਆ ਤੇ ਵੀਡੀਓ ਬਣਾਉਣੀ ਆ।
ਹੂੰ।
ਇੱਕ ਵੀਡੀਓ ਪਾਈ ਸੀ ਮੈਂ ਇਹਦੇ ਨਾਲ, ਮਾਂ ਮੈਂ ਰਿਸ਼ਤਾ ਕਰਾਉਣ ਗਈ ਸੀ, ਬਹਿ ਜਾਣਾ ਮੈਨੂੰ ਰਾਹ ਚੋਂ ਮੋੜ ਲਿਆ। ਉਹ ਵੀਡੀਓ ਮੇਰੇ ਇੰਨੇ ਜ਼ਿਆਦਾ ਵਾਇਰਲ ਹੋਈ, ਵਾਇਰਲ ਹੋਈ ਤੋਂ ਉਸ ਤੋਂ ਬਾਅਦ ਰੀਲਾਂ ਮੇਰੀਆਂ ਬਹੁਤ ਜ਼ਿਆਦਾ ਵਾਇਰਲ ਹੋਈਆਂ ਤੇ ਉਹ ਆਈਡੀ ਬੰਦ ਹੋਣ ਦੇ ਕਾਰਨ ਫਿਰ ਮੈਂ ਦੂਜੀ ਆਈਡੀ ਬਣਾਈ।
ਹੂੰ।
ਉਹ ਵੀ ਮੈਂ ਐਂ ਬਣਾ ਲਈ, ਉਹਦੇ ਮਗਰ ਲਾਤਾ ਪੰਜ ਸੌ ਛਿਆਹਠ ਇਹਦੇ ਮੂਹਰੇ ਲਾਤਾ।
ਹੂੰ। ਹੂੰ।
ਤੇ ਫਿਰ ਇਹ ਵੀ ਮੇਰੀ ਬਈ ਵਧੀਆ ਗਰੋ ਕੀਤੀ ਇਹਦੀ ਆਈਡੀ ਨੇ।
ਹੂੰ। ਹੂੰ।
ਇਹਦੇ ਵਿੱਚ ਵੀ ਤੁਹਾਨੂੰ ਪਤਾ ਹੁਣ ਤੁਸੀਂ ਦੇਖੀ ਹੋਣੀ ਹੈ ਮੇਰੀ ਵੀਡੀਓ।
ਹੂੰ।
ਗੱਲ ਕਰ ਮੈਂ ਬੋਲ ਕੇ ਥੋੜ੍ਹੀਆਂ ਜਿਹੀਆਂ ਘੱਟ ਪਾਉਣੀਆਂ ਗੀਆਂ ਤੇ ਇਹ ਥੋੜ੍ਹੀਆਂ ਮੇਰੀ ਜਿਹੜੀ ਫਨੀ ਵੀਡੀਓ ਹੁੰਦੀ ਨੇ, ਉਹ ਮੇਰੇ ਫੇਸਬੁੱਕ ਤੇ ਤੇ YouTube ਤੇ ਵੱਧ ਹੁੰਦੀਆਂ ਨੇ।
ਹੂੰ। ਹੂੰ।
ਤੇ ਹੁਣ ਮੈਂ YouTube channel ਖੋਲ੍ਹ ਲਿਆ। ਸਾਰੇ ਮੈਨੂੰ ਕਹਿੰਦੇ ਸੀ ਵੀ ਤੂੰ ਵਧੀਆ ਵੀਡੀਓ ਬਣਾ ਲੈਂਦੀ ਆ ਤੇ ਬੋਲ ਵਧੀਆ ਲੈਂਦੀ ਆ ਤੇ ਵੀ ਤੂੰ YouTube channel ਬਣਾ।
ਹੂੰ।
ਹੁਣ ਮੈਂ YouTube channel ਬਣਾਇਆ ਬਈ, ਮੈਨੂੰ ਲੱਗਦਾ ਮਹੀਨੇ ਦੇ ਵਿੱਚ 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 ਮੈਂ ਉਹ YouTube channel ਵੀ ਚਲਾ ਲਿਆ ਉਹਦਾ।
ਹੂੰ।
ਉਹਦੇ ਤੇ ਚਾਰ ਹਜ਼ਾਰ ਪੰਦਰਾਂ ਹਾਂ ਚਾਰ ਹਜ਼ਾਰ ਸਬਸਕ੍ਰਾਈਬ ਹੋਣ ਵਾਲੇ ਨੇ।
ਅੱਛਾ।
ਹਾਂ, ਤੇ ਇੱਕ ਵੀਡੀਓ ਉਹਦੀ ਚੱਲ ਗਈ ਦੋ ਲੱਖ, ਪਤਾ ਨਹੀਂ ਦੋ ਢਾਈ ਲੱਖ ਚੱਲ ਗਈ।
ਢਾਈ ਲੱਖ।
ਅੱਛਾ।
ਉਹਨੇ ਟਾਈਮ ਟੂਮ ਸਾਰਾ ਕੁਝ ਪੂਰਾ ਕਰਤਾ ਜੇ ਮੋਨੋਟਾਈਜ਼ ਨਹੀਂ ਹੋਇਆ ਕਿਤੇ, ਕਹਿੰਦਾ ਰੁਪਈਏ ਆਉਣ ਲੱਗੇ ਸੁਖਜੀਤ ਨੂੰ।
ਨਹੀਂ, ਕੀ ਪਤਾ ਆਉਂਦੇ ਹੀ ਹੋਣ।
ਨਾ ਨਾ, ਹਜੇ ਹੋ ਗਿਆ ਨਹੀਂ ਜੀ, ਪੂਣੀ ਪਾਈ ਇੱਕ ਵੀਡੀਓ ਦੋਨਾਂ ਨੇ ਬਣਾ ਕੇ ਪਾਈ ਸੀ ਉਹ ਵੀ।
ਨਾ ਨਾ, ਹਜੇ ਉਹ ਨਹੀਂ ਲੱਗੇ।
ਹੂੰ।
ਉਹ ਵੀ ਢਾਈ ਲੱਖ ਚੱਲ ਗਈ ਸਾਡੀ, ਸਾਡਾ ਟਾਈਮ ਟੂਮ ਪੂਰਾ ਕਰਤਾ ਉਹਨੇ ਸਾਰਾ ਕੁਝ।
ਅੱਛਾ। ਹੂੰ।
ਹਾਂ,
ਨਹੀਂ, ਚਲੋ ਵਧੀਆ।
ਇਹ ਤਾਂ ਵੀਰੇ ਮਿਹਨਤ ਹੈਗੀ, ਹੁਣ ਮਿਹਨਤ ਜਿਵੇਂ ਕਰਾਂਗੇ ਨਾ ਆਪਾਂ ਨੂੰ ਫਲ ਮਿਲੂਗਾ।
ਹੂੰ। ਹੂੰ। ਭੈਣੇ, ਇੱਥੇ ਆਉਣ ਦੀ ਸ਼ੁਰੂਆਤ ਕਿਹੜੇ ਕਾਰਨ ਹੋਈ, ਵੀ ਕੀ ਸੋਚਿਆ ਸੀ ਵੀ ਤੁਸੀਂ ਸ਼ੌਂਕ ਵੀ ਸੀਗਾ ਤੇ ਹੋਰ ਵੀ ਕੋਈ ਕਾਰਨ ਰਹੇ?
ਨਹੀਂ, ਕਾਰਨ ਇਹ ਤਾਂ ਜਿਹੜਾ ਵੀਡੀਓ ਬਣਾਉਣ ਦਾ ਸ਼ੌਂਕ ਆ ਵੀਰੇ, ਇਹ ਤਾਂ ਮੈਨੂੰ ਕੋਈ ਕਾਰਨ ਕਰਕੇ ਨਹੀਂ ਰਿਹਾ।
ਹੂੰ। ਹੂੰ।
ਮਤਲਬ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਦੇ ਉੱਤੇ ਪੈਸੇ ਵੀ ਮਿਲਦੇ ਨੇ।
ਅੱਛਾ।
ਮੈਂ ਤਾਂ ਇਸ ਵਾਰ ਰੀਲਾਂ ਬਣਾਈ ਜਾਂਦੇ ਲੋਕ, ਇੱਕ ਦੂਜੇ ਨੂੰ ਦੇਖੀ ਜਾਂਦੇ ਨੇ।
ਹੂੰ।
ਤੇ ਬਸ ਇਹ ਤਾਂ ਮੈਨੂੰ ਨਾ ਮੈਂ ਜਾਂਦਾ ਹੁੰਦੀ ਬਾਜੇ ਵਾਲੀ ਵੀਡੀਓ ਸ਼ੂਟ ਕਰਨ, ਤੇ ਉਧਰ ਇੱਕ ਬਾਈ ਹੋਰ ਆਉਂਦਾ ਹੁੰਦਾ ਹਰਿਆਣੇ ਚ, ਗਿਆਨੇ ਵਾਲੇ ਤੋਂ।
ਹੂੰ। ਹੂੰ। ਹੂੰ।
ਉਹ ਮੈਨੂੰ ਕਹਿੰਦਾ ਕਿ ਸੁਖਜੀਤ ਤੂੰ ਫੇਸਬੁੱਕ ਬਣਾ ਰੱਖੀ ਹੈ ਤੇ ਮੇਰੇ ਚੌਦਾਂ ਹਜ਼ਾਰ ਉਹਦੇ ਉੱਤੇ ਫੋਲੋਵਰ ਸੀ।
ਹੂੰ।
ਮੈਨੂੰ ਕਹਿੰਦਾ ਤੂੰ ਨਾ ਬੋਲ ਕੇ ਵੀਡੀਓ ਪਾਇਆ ਕਰ, ਤੂੰ ਗੀਤ ਦਾ ਵੀਡੀਓ ਨਾ ਪਾਇਆ ਕਰ।
ਹੂੰ।
ਮੇਰਾ ਨਾ ਪਹਿਲੇ ਦਿਨ ਹੀ ਬਈ ਸੁਭਾਅ ਹੈ, ਮੈਂ ਨਾ ਕੋਈ ਰੋਮਾਂਟਿਕ ਜਾਂ ਕੋਈ ਚੱਕ ਮੈਂ ਸੌਂਗ ਲਾ ਕੇ ਮਤਲਬ ਵੀਡੀਓ ਬਣਾਉਣੀ ਉਹਦੇ ਉੱਤੇ ਤੇ ਫੋਟੋ ਲਾ ਖਿੱਚ ਕੇ ਸੋਹਣੀ ਜੀ ਉਹਦੇ ਉੱਤੇ ਗਾਣਾ ਲਾ ਦੇਣਾ, ਇਹਦਾ ਚਮਕੀਲੇ ਦੀ ਲਾ ਦੇਣਾ।
ਹੂੰ। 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 ਹੂੰ।
ਤੇ ਉਹ ਮੈਨੂੰ ਕਹਿੰਦਾ ਕਿ ਤੂੰ ਨਾ ਇਹ ਬੋਲ ਕੇ ਪਾਇਆ ਕਰ ਭਾਈ। ਮੈਂ ਤਾਂ ਉਹਦੇ ਕਹੇ ਕਹੇ ਸਾਰੀਆਂ ਵੀਡੀਓ ਗੀਤਾਂ ਵਾਲੀਆਂ ਸਾਰੀਆਂ ਡਿਲੀਟ ਮਾਰਤੀਆਂ।
ਅੱਛਾ।
ਹਾਂ, ਮੈਂ ਕਿਹਾ ਮੇਰੇ ਤਾਂ ਇੰਨੇ ਸਬਸਕ੍ਰਾਈਬਰ ਤਾਂ ਹੋ ਰਹੇ ਨੇ।
ਹੂੰ।
ਫਿਰ ਮੈਂ ਬੋਲ ਬੋਲ ਕੇ ਪਾਉਣ ਲੱਗ ਗਈ। ਪਹਿਲਾਂ ਪਹਿਲਾਂ ਮੈਂ ਬੋਲਦੀ ਨਹੀਂ ਸੀ, ਮੈਂ ਮੇਰੇ ਤਾਂ ਭਾਰੀ ਜਿਹੀ ਆਵਾਜ਼ ਆ, ਕੋਈ ਪਸੰਦ ਹੀ ਨਹੀਂ ਕਰਦਾ। ਤੇ ਫਿਰ ਬਈ ਮੇਰੀ ਵੀਡੀਓ ਵਾਇਰਲ ਹੋਣ ਲੱਗ ਗਈਆਂ ਤੇ ਥੋੜ੍ਹੀਆਂ ਜਿਹੀਆਂ ਹੁੰਦੀਆਂ ਸਾਡੀਆਂ ਰੋਮਾਂਸ ਜੀ ਨਹੀਂਆਂ ਤੇ ਉਹ ਵੱਧ ਵਾਇਰਲ ਹੁੰਦੀਆਂ ਨੇ।
ਹੂੰ। ਹੂੰ। ਹੂੰ।
ਤੇ ਫਿਰ ਪਰਮਾਤਮਾ ਦੀ ਕਿਰਪਾ ਨਾਲ ਹੁਣ ਡੇਢ ਲੱਖ ਫੋਲੋਵਰ ਨੇ ਉਹਦੇ ਉਹ ਆਈਡੀ ਦੇ ਉੱਤੇ। ਤੇ ਬਸ ਥੋੜ੍ਹੇ ਥੋੜ੍ਹੇ ਕਰਦੇ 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 ਕੋਈ ਇੱਕ ਡਾਲਰ ਬਣ ਗਿਆ, ਦੋ ਬਣ ਗਏ, ਤਿੰਨ ਬਣ ਗਏ।
ਹੂੰ।
ਮਤਲਬ ਕਦੇ ਕਦੇ ਤਾਂ ਬਈ ਤੀਹ ਪੈਂਤੀ ਹਜ਼ਾਰ ਤੱਕ ਵੀ ਆ ਜਾਂਦਾ ਸੀ ਫੇਸਬੁੱਕ ਤੋਂ।
ਹੂੰ।
ਤੇ ਹੁਣ ਭਰਾ ਕਮਾ ਆਈਡੀ ਜਿਹੜੀ ਕਮਾਈ ਹੈਗੀ ਉਹ ਫੇਸਬੁੱਕ ਨੇ ਘਟਾ ਰੱਖੀ ਹੈ।
ਹੂੰ।
ਪਤਾ ਨਹੀਂ ਹੁਣ ਮੈਨੂੰ ਦੇਖਣੀ ਹਟ ਗਏ ਲੋਕ, ਹੁਣ ਨਹੀਂ ਹੁੰਦਾ ਕੁਛ ਵੀ।
ਹੂੰ। ਨਹੀਂ, ਹੁਣ ਫੇਸਬੁੱਕ ਦਾ ਕੋਈ ਹੋ ਗਿਆ।
ਘਟਾ ਰੱਖੀ ਹੈ ਥੋੜੀ ਫੇਸਬੁੱਕ ਨੇ ਇਨਕਮ।
ਹਾਂ ਹਾਂ। ਹੂੰ। ਹੂੰ। ਆਪਾਂ ਜਿਵੇਂ ਤੁਸੀਂ ਕਿਹਾ ਵੀ ਤੁਸੀਂ ਰੋਮਾਂਟਿਕ ਰੀਲਾਂ ਪਾਉਂਦੇ ਹੋ ਵੀ ਹਨਾ, ਇਹ ਬਾਈ ਦੇ ਨਾਲ ਬੜੀ ਛੇੜਛਾੜ ਵੀ ਕਰਦੇ ਹੋ ਹਨਾ ਇਹਨਾਂ ਚੀਜ਼ਾਂ ਤੇ ਉਹ ਉੱਥੇ ਬਹੁਤ ਸਾਰੀਆਂ ਕਈ ਵਾਰੀ ਇਹ ਇਹ ਵੀ ਹੁੰਦਾ ਵੀ ਐ ਵੀ ਲੱਗਦੀਆਂ ਵੀ ਜਿਵੇਂ ਥੋੜੀਆਂ ਜਿਹੀਆਂ ਵੀ ਅਸ਼ਲੀਲ ਜਿਹੀਆਂ ਵੀ ਲੱਗਦੀਆਂ।
ਹਾਂ, ਕਰਦੇ ਹਾਂ ਹਾਂ, ਕਹਿੰਦੇ ਨੇ ਬਾਈ ਸਾਨੂੰ ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ।
ਹੂੰ
ਮੈਂ ਕਹਿ ਦਿੰਦੀ ਆ ਵੀ ਮਤਲਬ ਸਾਡੇ ਦੇਖੋ ਉਦੋਂ ਗੰਦੀਆਂ ਤਾਂ ਹੈ ਨਹੀਂ। ਆ ਇੱਕ ਤੁਸੀਂ ਦੇਖਿਓ ਹੁਣ ਸੋਸ਼ਲ ਮੀਡੀਆ ਕਿੰਨੀ ਵਾਇਰਲ ਹੋ ਰਹੀ ਹੈ ਵੀਡੀਓ ਇੱਕ, ਉਹ ਜਿਹੜੀ ਅਹ, ਦਿੱਲੀ ਦੀ ਤੇ ਕਿ ਮੁੰਬਈ ਦੀ ਕਿ ਕੀ ਕੀ ਉਹਨਾਂ ਨੂੰ ਉਹ ਨਿੱਤ ਨੂੰ ਉੱਤੇ ਦੀ, ਤੇ ਉਹਨਾਂ ਨਾਲ ਤਾਂ ਠੀਕ ਹੀ ਆ ਨਾ, ਉਹੋ ਜਿਹਾ ਗੰਦ ਤਾਂ ਨਹੀਂ ਪਾਉਂਦੇ, ਕਿਉਂਕਿ ਸਾਡੀ ਵੀ ਕੁੜੀ ਹੈਗੀ।
ਹੂੰ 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 ਹੂੰ। ਹੂੰ
ਹੁਣ ਨਾ ਜਿਹੜੀ ਮੇਰੀ ਦੋ ਮਿਲੀਅਨ ਵੀਡੀਓ ਚੱਲੀ ਆ, ਉਹ ਤੁਸੀਂ ਦੇਖੀ ਹੋਣੀ ਫੇਸਬੁੱਕ ਦੇ ਉੱਤੇ, ਜਿੱਥੇ ਮੈਨੂੰ ਕਹੀ ਜਾਂਦੀ ਆ ਗਰਮੀ ਦੇ ਦੋ ਸੂਟ ਸਮਿਆ ਦੇ ਵੀ ਭਾਈ ਹੌਲੀ ਆ ਕਿਉਂ ਤੜਫਾਉਣਾ।
ਹੂੰ
ਉਹ ਆਹੀ ਫਨੀ ਹੈ ਮੇਰੀ ਆਵਾਜ਼ ਹੀ ਫਨੀ ਹੈ ਮੇਰੀ।
ਹੂੰ
ਹਾਂ, ਉਹ ਦੋ ਮਿਲੀਅਨ ਚੱਲ ਰਹੀ ਹੁਣ।
ਹੂੰ ਤੇ ਜਦੋਂ ਲੋਕ ਉਹ ਕਹਿੰਦੇ ਆ ਫਿਰ ਉਦੋਂ ਕੀ ਉਹ ਹੁੰਦਾ ਰਿਐਕਸ਼ਨ ਵੀ ਜਦੋਂ ਤੁਹਾਡੇ ਫਿਰ ਬਈ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਆ ਹਨਾ ਵੀ ਤੁਸੀਂ ਕਿੱਧਰ ਇਹ ਗਲਤ ਉਹ ਪਾਈ ਜਾਂਦੇ ਹੋ ਹਨਾ? ਤੁਸੀਂ ਫਿਰ-
ਰਿਸ਼ਤੇਦਾਰ ਤਾਂ ਭਾਈ ਜ਼ੋਰ ਲਾ ਕੇ ਹਟ ਗਏ, ਆਪੇ ਬੋਲਣ ਲੱਗ ਗਿਆ, ਸਾਰੇ ਬੋਲਣੋਂ ਹਟ ਗਏ ਸੀ।
ਹੂੰ
ਹੁਣ ਜਦੋਂ ਚੜਾਈ ਹੋ ਗਈ, ਹੁਣ ਆਪੇ ਬੋਲਣ ਲੱਗ ਗਏ।
ਹੂੰ।
ਖੁਦ ਮੇਰੇ ਭਾਈ ਵੀ ਬੋਲਣੋਂ ਹਟ ਗਿਆ ਸੀ ਤੇ ਥੋੜਾ ਜਿਹਾ ਮੇਰੇ ਭਰਜਾਈ ਜਿਹੜੀ ਛੋਟੀ, ਉਹ ਮੈਨੂੰ ਕਹਿ ਦਿੰਦੀ ਸੀ ਕੁਛ ਨਹੀਂ ਹੁੰਦਾ, ਇਹ ਨਹੀਂ ਬੋਲਦਾ, ਮੈਂ ਤਾਂ ਬੋਲਦੀ ਨਾ, ਮੈਂ ਤੈਨੂੰ ਦੱਸੀ ਜਾਂਦੀ ਰਹਿੰਦੀ, ਸਾਰੇ ਠੀਕ ਠਾਕ ਹੈ।
ਹੂੰ। ਹੂੰ
ਤੇ ਬਸ ਉਹ ਉਵੇਂ ਚੱਲੀ ਜਾਂਦਾ। ਹੁਣ ਤਾਂ ਸਾਰੇ ਵਧੀਆ ਕਹਿੰਦੇ ਨੇ ਵੀ ਵਧੀਆ ਬਣਾਉਂਦੇ ਹੋ ਤੁਸੀਂ ਵੀਡੀਓ।
ਹੂੰ ਤੇ ਉਦੋਂ ਫਿਰ ਅ, ਤੁ- ਤੁਹਾਨੂੰ ਨਹੀਂ ਲੱਗਿਆ ਵੀ ਦਿੱਕਤ ਵੀ ਹੈ ਵੀ ਕਿਹੋ ਜਿਹੀਆਂ ਵੀਡੀਓ ਸਾਡੀਆਂ ਰੋਮਾਂਸ ਹੈ, ਨਿੱਜੀ ਤੌਰ ਤੇ ਹੋਣਾ ਚਾਹੀਦਾ, ਅਸੀਂ ਸ਼ਰੇਆਮ ਹੀ ਕਰੀ ਜਾਂਦੇ ਹਾਂ ਹੈਂ?
ਹਾਂ।
ਸਰੇਆਮ ਤਾਂ ਜੀ ਉਹਦੇ ਵਿੱਚ ਉਹ ਹੁਣ ਦੂਜੇ ਜਿਹੜੇ ਹੁਣ ਬਣਾਉਂਦੇ ਨੇਗੇ ਜਿਵੇਂ ਆਪਣੇ ਇਹਦਾ ਪਿਆਰ ਹੈ।
ਨਹੀਂ, ਹੁਣ ਪਿਆਰ ਹੈ ਵੀਰੇ, ਪਿਆਰ ਤਾਂ ਹੁਣ ਦੁਨੀਆ ਨੂੰ ਦਿਖਾਉਣੇ ਆ ਭਾਈ, ਸਾਡੇ ਚ ਇੰਨਾ ਪਿਆਰ ਹੈ।
ਹੂੰ
ਜਿਵੇਂ ਹੁਣ ਬਾਂਦਰਾਂ ਵਾਲੇ ਨੇ ਜੀ, ਆਪਾਂ ਉਹਨਾਂ ਨਾਂ ਦਾ ਕਾਹਨੂੰ ਲੈਣਾ, ਉਹ ਇੰਨਾ ਕੁਝ ਕਰਦੇ ਨੇਗੇ, ਸਮਾਂ ਸਰੇਆਮ ਹੀ ਚੱਲਦੇ ਨੇਗੇ ਵੀ ਅਸੀਂ ਗਾਲਾਂ ਤਾਂ ਨਹੀਂ ਦਿੰਦੇ ਵਿੱਚ।
ਹੂੰ। ਹੂੰ
ਚੱਲ ਉਹ ਉਹਨਾਂ ਦੀ ਵੇਖੋ, ਉਹ ਉਹਨਾਂ ਦੀ ਕਲਾਕਾਰੀ ਹੈ, ਉਹਨਾਂ ਦੀ ਕਲਾਕਾਰੀ ਵੀ ਬਥੇਰੀ ਵਧੀਆ, ਉਹ ਬਹਿ ਜਾਣ ਬਲਾਈ ਸੋਹਣੇ ਲੱਗਦੇ ਨੇ ਇਹ ਬੋਲਦੇ।
ਹੂੰ।
ਉਹ ਵਧੀਆ ਲੱਗਦੇ
ਕੀ ਕਰੀਏ ਹੁਣ, ਆਏ ਬਾਂਦਰ ਵਾਲੇ, ਮੈਂ ਉਹਨਾਂ ਦੀ ਫੈਨ ਹੈ।
ਹਾਂ
ਜੇ ਹੁਣ ਤੁਸੀਂ ਐ ਲਾ ਲਓ, ਤੁਸੀਂ ਐ ਕਰੋ, ਚੰਗੀ ਵੀਡੀਓ ਬਣਾ ਕੇ ਪਾ ਦੇਣੇ ਜੀ, ਕੋਈ ਨਹੀਂ ਦੇਖਦਾ।
ਹਾਂ। ਹੂੰ ਇਹ ਵੀ ਤਾਂ ਹੈ।
ਲੈ ਅਸੀਂ ਚੰਗੀ ਬਣਾ ਕੇ ਪਾਵਾਂਗੇ।
ਆ ਹੁਣ ਮੇਰੇ ਨਾਲ ਇਨਕਮ ਤੈਨੂੰ ਘਟੀ ਦੀ ਆ, ਕਿਉਂਕਿ ਉਹ ਵੀਡੀਓ ਮੈਂ ਪਾ ਦਿੰਦੀ ਆ, ਕਿਉਂਕਿ ਮੈਨੂੰ ਐ ਹੋ ਗਿਆ ਵੀ ਸੁਧਾਰ ਕਰਾਂ ਮੈਂ ਉਹਦੀ ਵੀਡੀਓ ਵਿੱਚ, ਵੀ ਮੈਨੂੰ ਲੋਕ ਕਹਿੰਦੇ ਤੁਸੀਂ ਐਂ ਕਰਦੇ ਐਂ ਕਰਦੇ ਹੋ।
ਹੂੰ
ਉਹ ਸੁਧਾਰ ਕਰਨ ਦੇ ਨਾਲ ਹੀ ਹੁਣ ਮੈਨੂੰ ਭੋਰਾ ਆਏ, ਮੈਨੂੰ ਤਾਂ ਤਿੰਨ ਹਜ਼ਾਰ ਰੁਪਇਆ ਆਇਆ ਇੱਕ ਮਹੀਨੇ ਦਾ, ਦੱਸ ਕੀ ਕਰੂੰਗੀ ਮੈਂ?
ਇਹ ਇਹ ਫਿਰ ਲੋਕਾਂ ਦਾ ਕਸੂਰ ਵੱਧ ਹੈ।
ਲੋਕਾਂ ਦਾ ਕਸੂਰ ਵੱਧ ਹੈ ਭਾਈ।
ਹੂੰ
ਜੇ ਹੁਣ ਮੈਨੂੰ ਪੈਸੇ ਨਾ ਆਏ, ਹੁਣ ਆਹ ਮੇਰੀ ਮਿਲੀਅਨ ਦੋ ਮਿਲੀਅਨ ਵੀਡੀਓ ਚੱਲ ਗਈ, ਉਦੋਂ ਤੱਕ ਕਮੈਂਟ ਤਾਂ ਮੈਂ ਬੰਦ ਕਰਤੇ, ਲੋਕ ਪਿੱਛੇ ਰਹਿ ਕਹਿੰਦੇ ਹੁਣ ਵੀ ਹੁਣ ਕੁਛ ਲਿਖੀ ਉਹਨੂੰ, ਕਮੈਂਟ ਤਾਂ ਮੈਂ ਬੰਦ ਕਰਕੇ ਪਾਤੀ ਸੀ ਉਹ।
ਹੂੰ। ਹੂੰ ਕਮੈਂਟਾਂ ਦਾ ਫਿਰ ਕਿਵੇਂ ਕਰਦੇ ਹੋ ਜਦੋਂ ਆਉਂਦੇ ਆ, ਫਿਰ ਇੰਨੇ ਭੈੜੇ ਭੈੜੇ ਵੀ ਆ ਜਾਂਦੇ ਹੋਣੇ ਆ ਉਹ ਫਿਰ?
ਪਹਿਲੀ ਗੱਲ ਤਾਂ ਬਈ ਮੈਂ ਤੁਹਾਨੂੰ ਦੱਸਾਂ ਨਾ, ਮੈਨੂੰ ਪੜ੍ਹਨਾ ਹੀ ਨਹੀਂ ਆਉਂਦਾ।
ਅੱਛਾ।
ਪੂਰੀਆਂ ਪੰਜ ਜਮਾਤਾਂ ਪੜ੍ਹੀਆਂ ਹੋਈਆਂ, ਉਹ ਵੀ ਹਿੰਦੀ ਦੀਆਂ।
ਅੱਛਾ।
ਉਹ ਮੈਂ ਕਹਿ ਵੀ ਦਿੰਦੀ ਆ ਭਾਈ ਮੈਨੂੰ ਪੜ੍ਹਨਾ ਨਹੀਂ ਆਉਂਦਾ। ਕਈ ਤਾਂ ਜੇ ਕੋਈ ਗਲਤ ਲਿਖਾਉਂਦਾ ਨਹੀਂ ਪਤਾ ਉਹ ਵੀ ਲਾਈਕ ਹੋ ਜੇ ਹੈ, ਅਗਲਾ ਕੋਈ ਘੰਟਾ ਵਧੀਆ ਲੱਗਿਆ ਪਤਾ ਨਹੀਂ ਤਾਂ ਇਹਨੇ ਲਾਈਕ ਕਰਤਾ, ਕਿਉਂਕਿ ਆਪਾਂ ਨੂੰ ਪੜ੍ਹਨਾ ਹੀ ਨਹੀਂ ਆਉਂਦਾ ਜਦੋਂ।
ਹਾਂ, ਇਹ ਵੀ ਅਨਪੜ੍ਹ ਹੈ।
ਮੈਂ ਵੀ ਨਹੀਂ ਪੜ੍ਹਿਆ ਜੀ, ਮੈਂ ਵੀ ਅਨਪੜ੍ਹ।
ਅੱਛਾ।
ਜਮਾਂ ਅਨਪੜ੍ਹ ਜੀ ਮੈਂ ਵੀ।
ਕਿਉਂਕਿ ਜਦੋਂ ਮੈਨੂੰ ਕਮੈਂਟ ਨਹੀਂ ਪੜ੍ਹਨੇ ਆਉਂਦੇ, ਫਿਰ ਮੈਂ ਉਹ ਬੰਦ ਹੀ ਕਰ ਦਿੰਦੀ ਹਾਂ ਵੀ ਉਹ ਪੜ੍ਹਨੇ ਤਾਂ ਆਉਂਦੇ ਨਹੀਂ।
ਹੂੰ।
ਜੇ ਹੁਣ ਕਿਸੇ ਨੂੰ ਪੜ੍ਹਾਉਣੇ ਹੈਗੇ, ਕ- ਕਈ ਵਾਰੀ ਹੁਣ ਗੁੜੀਆ ਹੈਗੀ, ਜੇ ਗੁੜੀਆ ਦਾ ਪੜ੍ਹਾਉਣੇ ਆ, ਕਈ ਵਾਰ ਐਂ ਹੁੰਦਾ ਕੀ ਲਿਖਿਆ ਹੋਵੇ।
ਕੀ ਲਿਖਿਆ ਹੋਵੇ।
ਹਾਂ, ਉਹ ਚੀਜ਼ ਤਾਂ ਹੁਣ ਮੈਂ ਬੰਦ ਹੀ ਕਰਕੇ, ਕਿਉਂਕਿ ਇੱਕ ਨਾ ਮੈਨੂੰ ਗੁੱਸਾ ਬਈ ਬਹੁਤ ਛੇਤੀ ਆਉਂਦਾ।
ਅੱਛਾ।
ਜੇ ਕੋਈ ਮਤਲਬ ਗਲਤ ਲਿਖਦਾ ਨਾ, ਮੈਂ ਕਹਿ ਦਿੰਦੀ ਵੀ ਜਿਹੜੀ ਚੀਜ਼ ਹੈ ਹੀ ਨਹੀਂ ਉਹ ਚੀਜ਼ ਉਹ ਲਿਖਦੇ ਨੇ ਲੋਕ।
ਹੂੰ। ਹੂੰ।
ਇਹ ਐਂ ਕਰਦੇ ਨੇ, ਇਹ ਐਂ ਕਰਦੇ ਨੇ।
ਹੂੰ।
ਇਹ ਕਿਸੇ ਨੇ ਲਿਖਤਾ ਸੀਗਾ ਤੇ ਨਾ ਵੀ ਅਹ, ਹਰਵਿੰਦਰ ਆਪਦੀ ਭੈਣਾਂ ਦੀ ਬੋਲੀ ਲਾਉਂਦਾ, ਕਿਉਂਕਿ ਭੈਣਾਂ ਤਾਂ ਇੰਨੀਆਂ ਸਾਊ ਨੇਗੀਆਂ, ਉਹਨਾਂ ਦਾ ਕਦੇ ਲਾਂਭਾ ਵੀ ਨਹੀਂ ਕੋਈ ਇਹੋ ਜਿਹਾ ਆਇਆ, ਆਪਦੇ ਘਰੇ ਸੌਖੇ ਨੇ ਵਿਚਾਰੀਆਂ ਬੁੜੀਆਂ ਹੋ ਰਹੀਆਂ ਨੇ।
ਹੂੰ। ਹੂੰ।
ਤੇ ਉਹ ਉਹ ਚੀਜ਼ਾਂ ਵੀ ਲਿਖਦੇ ਨੇ ਜਿਹੜੇ ਬਾਰੇ ਉਹ ਜਾਣਦੇ ਵੀ ਨਹੀਂ।
ਹੂੰ।
ਉਹ ਚੀਜ਼ਾਂ ਦਾ ਵੀ ਬਹੁਤ ਜ਼ਿਆਦਾ ਨਾ ਮਤਲਬ ਐ ਹੁੰਦਾ ਵੀ ਵੀ ਹੁਣ ਨਾ ਜਿਵੇਂ ਲਿਖਣਾ ਹੋਵੇ ਲਿਖਦਾ ਇਹਨਾਂ ਨੂੰ ਕੁਛ ਨਾ ਕੁਛ, ਲਿਖਣਾ ਨਹੀਂ ਆਉਂਦਾ।
ਫਿਰ ਲਿਖਣਾ ਆਉਂਦਾ ਹੋਵੇ ਤਾਂ ਮੈਨੂੰ ਲੱਗਦਾ ਵਿੱਚ ਦੀ ਜਾ ਕੇ ਤੁਸੀਂ ਫਿਰ ਮਾੜੀ ਮੋਟੀ ਡਾਂਗ ਵੀ ਫਿਰਿਓ ਹੈ।
ਬਾਹਰ ਕੀ ਬਾਈ ਐਂ ਤਾਂ ਮੈਂ ਵੀਡੀਓ ਬਣਾ ਕੇ ਵੀ ਚੜ ਦਿੰਦੀ ਹਾਂ, ਫਿਰ ਮੈਨੂੰ ਇਹ ਡਰਦਾ ਰਹਿੰਦਾ।
ਹੂੰ।
ਇਹ ਕਹਿੰਦਾ ਤੇਰਾ ਪਾਰਾ ਵੱਧ ਜਾਂਦਾ ਨਾ ਤੂੰ, ਫਿਰ ਮੈਂ ਵੀਡੀਓ ਬਣਾ ਕੇ ਵਾ- ਗਾਣਾ ਛੱਡ ਦਿੰਦੀ ਹਾਂ ਫਿਰ ਆਪਦੇ ਨੂੰ।
ਹੂੰ। ਹੂੰ।
ਫਿਰ ਹੋਰ ਤਾਂ ਹੁਣ ਵੀ ਬਸ ਤਾਂ ਕੋਈ ਚੱਲਦਾ ਨਹੀਂ, ਕਿਉਂਕਿ ਲਿਖਣ ਨਹੀਂ ਜਾਣਦੇ।
ਹੂੰ।
ਫਿਰ ਮੈਂ ਗਾਣਾ ਗਾਲਾਂ ਗੂਲਾਂ ਦੇ ਕੇ ਆਪਦਾ ਬਸ ਮਨ ਸ਼ਾਂਤ ਕਰ ਲੈਂਦੀ ਹਾਂ।
ਹੂੰ। ਲੋਕਾਂ ਨੂੰ ਵੀ ਨਹੀਂ ਚਾਹੀਦਾ ਵੀ ਥੋੜਾ ਜਿਹਾ ਘੱਟੋ ਘੱਟ ਕਿਸੇ ਦੀ ਧੀ ਭੈਣ ਦੀ ਇੱਜ਼ਤ ਦਾ ਤਾਂ ਦੇਖਣ ਆ ਵੀ ਉਹ ਜਿਹਨੂੰ ਜਿਹਦੇ ਬਾਰੇ ਤੁਹਾਨੂੰ ਪਤਾ ਨਹੀਂ, ਚਲੋ ਤੁਹਾਡੇ ਬਾਰੇ ਕਮੈਂਟ ਕਰਦੇ ਨੇ, ਤੁਹਾਡੀ ਵੀਡੀਓ ਉਹਨਾਂ ਨੂੰ।
ਹਾਂ। ਹਾਂ। ਮੈਂ ਕਹਿੰਦੀ ਸਾਨੂੰ ਕੁਛ ਮਰਜ਼ੀ ਲਿਖੀ ਜਾਣ, ਕਿਉਂਕਿ ਅਸੀਂ ਦੋਨੇ ਜੀ ਬਣਾਉਣੇ ਨਾ, ਸਾਨੂੰ ਕੁਛ ਮਰਜ਼ੀ ਲਿਖੀ ਜਾਣ। ਨਾ ਤਾਂ ਗੁੜੀਆ ਦਾ ਕਸੂਰ ਹੈ, ਕਿਉਂਕਿ ਗੁੜੀਆ ਨੂੰ ਅਸੀਂ ਕਦੇ ਲਿਆਤਾ ਨਹੀਂ, ਨਾ ਅਸੀਂ ਉਹਨਾਂ ਕਦੇ ਆਖਿਆ ਵੀ ਐਂ ਕਰ, ਉਹਦਾ ਸ਼ੌਂਕ ਹੀ ਨਹੀਂ ਹੈਗਾ।
ਹੂੰ।
ਕੀ ਹੈ ਜੇ ਅਸੀਂ ਕਹਿੰਦੇ ਕਹਿ ਦਈਏ ਨਾ ਘਰੇ ਵੀ ਮਾੜੀ ਜਿਹੀ ਵੀਡੀਓ ਬਣਾ ਦੇ, ਕਿਉਂਕਿ ਮੈਥੋਂ ਨਹੀਂ ਬਣਦੀ ਬਣਦੀ ਵੀਡੀਓ।
ਹੂੰ।
ਤੇ ਮਤਲਬ ਇਹ ਵੀ ਸਾਨੂੰ ਦੋਨਾਂ ਨੂੰ ਕੁਛ ਮਰਜ਼ੀ ਕਹੀ ਜਾਣ, ਕੋਈ ਸਾਡੀ ਫੈਮਿਲੀ ਦੇ ਬਾਰੇ ਕੁਛ ਨਾ ਬੋਲੇ।
ਹੂੰ।
ਇਹ ਚੀਜ਼ ਹੈ ਬਸ।
ਉਹਦਾ ਯਾਰ ਫੈਮਿਲੀ ਬਾਰੇ ਤਾਂ ਬਹੁਤ ਲੋਕਾਂ ਦਾ ਕਿਹੜਾ ਮੂੰਹ ਫੜਾ, ਲੋਕਾਂ ਦਾ ਰੱਬ ਨੂੰ ਨਹੀਂ ਬਖਸ਼ਿਆ।
ਹੂੰ।
ਹੁਣ ਮੈਂ ਵਿੱਚ ਚੰਗੀਆਂ ਫਿਰ ਹੁਣ ਮੈਂ ਹੁਣ ਤੁਸੀਂ ਆਖੋਗੇ ਵੀ ਹੁਣ ਇਹ ਨਾ ਦੂਜੇ ਫੈਮਿਲੀ ਦੇ ਲੋਕਾਂ ਨਾਲ ਨਹੀਂ ਹੁੰਦੇ।
ਵਿਚਾਰੇ ਆਂਗੇ।
ਆਹ ਨੂਰ ਦੀ ਮੰਮੀ ਹੈ ਵਿਚਾਰੀ।
ਹਾਂ।
ਉਹ ਨੂਰ ਦੀ ਮੰਮੀ ਦੀ ਮੈਂ ਵੀਡੀਓ ਦੇਖਦੀ ਆ ਨਾ ਜਦੋਂ ਕੋਈ ਨਾ ਕੋਈ ਚੱਕ ਕੇ ਪਾਈ ਹੁੰਦਾ, ਮੈਂ ਕਿਹਾ ਇਹ ਜਦੋਂ ਸੋਹਣੀ ਬਣਾਤੀ ਭਾਈ, ਉਹਦੇ ਉਹ ਲੰਮੀ ਲੁੰਜੀ ਹੈ ਹੈ ਉਹਦਾ ਸਰੀਰ ਸੋਹਣਾ ਗਾ, ਜੋ ਕੈਮਰਾ ਲਾਊਗਾ ਤਾਂ ਕੈਮਰੇ ਵਿੱਚ ਤਾਂ ਆਊਗੀ।
ਹੂੰ।
ਇਹ ਕੈਮਰਾ ਲਾਉਂਦਾ, ਇਹ ਟੀਵੀ ਦਿਖਾਉਂਦਾ ਵੀ ਭਾਈ ਸੋਨੂੰ ਉਹ ਗਲਤ ਤਾਂ ਨਹੀਂ ਬੋਲਦੇ ਨਾ ਕੁਛ।
ਹੂੰ। ਉਹਨੂੰ ਵੀ ਬੜਾ ਕਹਿੰਦੇ।
ਉਹਨੂੰ ਉਹਨੂੰ ਭਾਈ ਭਰਾਵਾ ਉਹਨੂੰ ਤਾਂ ਇੰਨਾ ਚੱਕਦੇ ਲੋਕ, ਮੈਂ ਤਾਂ ਵਿੱਚ ਬਲੌਕ ਮਾਰ ਰੱਖੇ ਨੇ ਕਈ ਇਹੋ ਜਿਹੇ।
ਹੂੰ।
ਮੈਂ ਤਾਂ ਕਹਿੰਦੀ ਮੈਂ ਤਾਂ ਇਹਨਾਂ ਤੋਂ ਐਂ ਚੰਗੀ, ਮੈਂ ਤਾਂ ਐਂ ਵਾਇਰਲ ਹੋ ਜਾਊਂਗੀ ਲੋਕਾਂ ਦੇ ਪੇਜਾਂ ਤੋਂ ਪੈਣ ਨਾਲ।
ਹੂੰ। ਨਹੀਂ, ਤੁ- ਤੁਹਾਨੂੰ ਨਹੀਂ ਅਜੇ ਅੱਜ ਤੱਕ ਅਜੇ ਰੋਸਟ ਨਹੀਂ ਕੀਤਾ ਤੁਹਾਨੂੰ ਹਲੇ?
ਬਥੇਰਾ।
ਵਾਧੂ ਜੀ, ਵਾਧੂ।
ਇਹ ਦੇਖੀ ਨਹੀਂ ਹੋਣਾ ਕੋਈ।
ਹੈਂ?
ਦੇਖਿਆ ਨੀ।
ਵਾਧੂ ਕਰਿਆ ਬਹੁਤ ਕਰਿਆ ਜੀ। ਪਹਿਲਾਂ ਸ਼ੁਰੂ ਸ਼ੁਰੂ ਸਾਨੂੰ ਬਹੁਤ ਕਰਿਆ ਜੀ।
ਹੂੰ। ਇਹ ਤਾਂ ਸਿਰਫ ਤੁਹਾਡੇ ਐਸੇ ਇਹਨਾਂ ਰੋਸਟ ਕਰਨ ਵਾਲਿਆਂ ਦਾ ਪਤਾ ਕੀ ਹੈ, ਥੋ- ਜਦੋਂ ਤੁਸੀਂ ਮਸ਼ਹੂਰ ਹੋ ਜਾਂਦੇ ਤੁਹਾਡੇ ਸਿਰ ਤੇ ਉਹ ਫੇਮ ਖੱਟਦੇ ਆ।
ਮੈਂ ਹੁਣ ਐਂ ਕਹਿੰਦੀ ਆ ਆ ਮੈਂ ਹੁਣ ਵੀਡੀਓ ਵਧੀਆ ਪਾਉਣ ਲੱਗ ਗਈ ਸੀ, ਹੁਣ ਵੀ ਚੱਕ ਲਿਆ ਕਰਨ ਵੀ ਭਾਈ ਸੁਖਜੀਤ ਬੜੇ ਵੀਡੀਓ ਬਣਾਉਣ ਲੱਗ ਗਈ, ਇਹਨਾਂ ਨੂੰ ਲਾਈਕ ਕਰ ਲਓ, ਇਹਨਾਂ ਨੂੰ ਫੋਲੋ ਕਰ ਲਓ।
ਹੂੰ। ਹੂੰ।
ਤੇ ਜਦੋਂ ਕੋਈ ਮੇਰੀ ਵੀਡੀਓ ਮਿਲੀਅਨ ਤੱਕ ਜਾਂਦੀ ਆ, ਉਹ ਚੱਕਦੇ ਨੇ।
ਹੂੰ।
ਪਹਿਲਾਂ ਵੀ ਅਗਲਾ ਨੂੰ ਚੜਾਉਣਾ ਵੀ ਇਹ ਵਿਚਾਰਾ ਕੋਈ ਉੱਤੇ ਤੱਕ ਜਾਵੇ, ਕੋਈ ਇਹਨਾਂ ਦੀ interview ਲੈਵੇ, ਕੋਈ ਇਹਨਾਂ ਨੂੰ ਪੁੱਛੇ ਦੱਸ ਹੋਵੇ, ਕੋਈ ਇਹਨਾਂ ਦਾ ਚਿਹਰਾ ਹੋਵੇ ਵਾਇਰਲ ਹੋਵੇ, ਉਹ ਤਾਂ ਕੋਈ ਚੱਕਦਾ ਨਹੀਂ।
ਹੂੰ ਹੂੰ
ਆਹ ਵਾਲਾ ਦਾ ਜਿਹੜੀ ਆਹ ਹੁਣ ਮੇਰੀ ਦੋ ਮਿਲੀਅਨ ਵੀਡੀਓ ਚੱਕ ਚੱਲ ਗਈ, ਮੈਨੂੰ ਪੱਕਾ ਪਤਾ ਵੀ ਇਹ ਕਿਤੇ ਨਾ ਕਿਤੇ ਤਾਂ ਪਈ ਹੋਣੀ ਹੈ ਕਈ ਚੈਨਲਾਂ ਤੇ, ਕਿਉਂਕਿ ਮੈਂ ਮੇਰੇ ਮੂਹਰੇ ਜਿਹੜਾ ਕੋਈ ਚੈਨਲ ਕਿਸੇ ਨੂੰ ਗਾਲਾਂ ਦਿੰਦਾ ਨਾ, ਉਹ ਮੈਂ ਐ ਨਹੀਂ ਹੈਗਾ ਵੀ ਜੇ ਮੈਨੂੰ ਗਾਲਾਂ ਦੂਗਾ ਫੇਰ ਮੈਂ ਜੇ ਉਹ ਬਲੌਕ ਮਾਰਦੀ ਹਾਂ।
ਹੂੰ ਹੂੰ
ਜੇ ਮੈਨੂੰ ਪਤਾ ਲੱਗਾ ਕਿਸੇ ਰੋਸਟ ਕਰੀ ਜਾਂਦਾ, ਗਲਤ ਬੋਲੀ ਜਾਂਦਾ, ਮੈਂ ਚੱਕ ਕੇ ਉਹਦੀ ਬਲੌਕ ਮਾਰਦੀ ਹਾਂ ਵੀ ਇਹ ਤੜਕੇ ਨੂੰ ਸਾਡੀ ਵੀ ਚੱਕੂਗਾ ਵੀਡੀਓ।
ਹੂੰ ਹੂੰ ਅੱਛਾ, ਤਾਂ ਪਹਿਲਾਂ ਹੀ ਤੁਸੀਂ ਉਹਨੂੰ ਕਰਦੇ ਹੋ?
ਪਹਿਲਾਂ ਨਹੀਂ ਮੈਂ ਨਾਲ ਪਹਿਲਾਂ ਚੱਕ ਰੱਖੀ ਹੋਵੇ, ਦੇਖਦੀ ਹੈ ਨਹੀਂ, ਪਹਿਲੀ ਬਲੌਕ ਮਾਰ ਦਿੰਦੀ ਹਾਂ ਮੈਂ ਤੁਹਾਨੂੰ।
ਹੂੰ
ਹਾਂ।
ਤੁਹਾਨੂੰ ਨਹੀਂ ਹੋਇਆ ਵੀ ਕਦੇ ਰਿਸ਼ਤੇਦਾਰਾਂ ਨੇ ਕਿਹਾ ਵੀ ਤੂੰ ਐਵੇਂ ਹੀ ਜਨਾਨੀ ਦੇ ਮਗਰ ਲੱਗ ਕੇ ਤੂੰ ਵੀ ਉਹੀ ਉਹੀ ਕਿਤੇ ਤੇ ਚੱਲ ਪਿਆ ਵੀ ਚੱਲ ਤੈਨੂੰ ਤੂੰ ਘੱਟੋ ਘੱਟ ਤੂੰ ਸਮਝਾ ਜਨਾਨੀ ਨੂੰ, ਕਦੇ ਐ ਨਹੀਂ ਹੋਇਆ ਵੀ ਤੂੰ ਜਿਵੇਂ ਆਪਣੇ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਆ ਵੀ ਵੀਡੀਓ ਜਦੋਂ ਤੁਹਾਡੀਆਂ ਤੇ ਕਮੈਂਟ ਆਉਂਦੇ ਆ ਜਾਂ ਤੁਹਾਡੀਆਂ ਵੀਡੀਓ ਤੇ ਸਵਾਲ ਖੜੇ ਹੁੰਦੇ ਆ, ਉਦੋਂ ਤੁਹਾਡੇ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਆ ਵੀ ਕਿੱਧਰ ਜਨਾਨੀ ਮਗਰ ਲੱਗ ਕੇ ਤੂੰ ਬਈ ਤੂੰ ਤਾਂ ਸੁ- ਸਮਝ, ਤੂੰ ਤਾਂ ਘੱਟੋ ਘੱਟ ਸਮਝ ਉਹਨੂੰ ਜਾਂ ਤੂੰ ਉਹਨੂੰ ਸਮਝਾ, ਐ ਹੁੰਦਾ ਰਿਹਾ?
ਆਏਂ ਤਾਂ ਜੀ ਕਹਿੰਦੇ ਰਹੇ ਨੇਗੇ ਰਿਸ਼ਤੇਦਾਰ ਤਾਂ।
ਹੂੰ
ਮੈਂ ਰਿਸ਼ਤੇਦਾਰਾਂ ਦਾ ਫਿਰ ਮੈਂ ਆਪਦਾ ਦੇਖਣਾ ਨਾ ਜੀ, ਮੈਂ ਤਾਂ
ਹੂੰ
ਰਿਸ਼ਤੇਦਾਰ ਕਿਹੜਾ ਮੈਨੂੰ ਕਣਕ ਸਿੱਟ ਜਾਣਗੇ ਜਾਂ ਮੈਨੂੰ ਤੂੜੀ ਸਿੱਟ ਜਾਣਗੇ।
ਹੂੰ
ਨਾਲੇ ਬਈ ਸੋਸ਼ਲ ਮੀਡੀਆ ਤੇ ਆਉਣਾ ਵੀ ਕੁਦਰਤ ਦੀ ਗੱਲ ਹੁੰਦੀ ਹੈ।
ਹੂੰ ਹੂੰ
ਐਂ ਤਾਂ ਦੁਨੀਆ ਬਥੇਰੀਆਂ ਪਾਈ ਜਾਂਦੀ ਹੈ, ਕਿਸੇ ਦੇ ਚਾਰ ਵਿਊ ਨੇ, ਕਿਸੇ ਦਾ ਸੌ ਵਿਊ, ਕਿਸੇ ਦਾ ਹਜ਼ਾਰ ਤੋਂ ਨਹੀਂ ਵੱਧਦਾ ਉੱਥੇ ਖੜੇ ਨੇ।
ਬਣਾਉਂਦੇ ਬਣਾਉਂਦੇ ਤਾਂ ਹੁਣ ਰਿਸ਼ਤੇਦਾਰ ਵੀ ਨੇ ਵਿੱਚ ਜੀ,
ਹੂੰ
ਬਣਾਉਂਦੇ ਤਾਂ ਉਹ ਵੀ ਨੂੰ ਵੀ
ਉਹ ਵੀ ਹੁਣ ਫੇਮਸ ਹੋਣ ਵਾਸਤੇ ਬਣਾਉਂਦੇ ਨੇ।
ਬਣਾਉਂਦੇ ਤਾਂ
ਗੱਲ ਕਰ ਇੰਨੀ ਕੁ ਬਸ ਉਹਨਾਂ ਦੀ ਪਹਿਚਾਣ ਨਹੀਂ ਹੈ ਕਿ ਸਾਡੀ ਪਹਿਚਾਣ ਹੋਵੇ।
ਜੇ ਪਾਵਾਂਗੇ ਕਿਤੋਂ ਪਾਉਂਦੇ ਨੂੰ ਉਹ ਕਿਸੇ ਗੱਲ ਦੇ ਮਾਰੀ ਪਾਉਂਦੇ ਨੇ ਉਹ ਵੀ ਵੀ ਆਪਾਂ ਕਾਹਦੇ ਮਾਰੀ ਪਾਉਂਦੇ ਆ।
ਹੂੰ ਪਾਉਂਦਾ ਤਾਂ ਹਰ ਇੱਕ ਆਪਦੀ ਮਸ਼ਹੂਰੀ ਲਈ ਹੈ।
ਮਸ਼ਹੂਰੀ ਪਾ- ਪਾਉਂਦਾ ਜੀ ਹਰੇਕ, ਕੋਈ ਕਿਵੇਂ ਪਾਉਂਦਾ ਤੇ ਕਿਸੇ ਨੂੰ ਕਿਵੇਂ ਪਸੰਦ ਕਰਦਾ ਜੀ, ਕਿਸੇ ਨੂੰ ਕੋਈ ਕਿਵੇਂ ਪਸੰਦ ਕਰਦਾ।
ਬਸ ਕਿਸੇ 'ਚ ਟੈਲੈਂਟ। ਹੂੰ
ਹੁਣ ਜੇ ਅਸੀਂ ਚੰਗੀ ਵੀਡੀਓ ਪਾ ਦਾਂਗੇ ਬਣਾ ਕੇ, ਸਾਨੂੰ ਕੋਈ ਪਸੰਦ ਨਹੀਂ ਕਰਦਾ ਜੀ, ਕੀ ਕਰੀਏ?
ਹੂੰ
ਜੀ ਤਾਂ ਸਾਡਾ ਵੀ ਬਥੇਰਾ ਕਰਦਾ ਵੀ ਵਧੀਆ ਵੀਡੀਓ ਬਣਾ ਕੇ ਪਾਈਏ, ਵੀ ਆਪਾਂ ਵਧੀਆ ਬਣਾਈਏ ਵੀ ਪਸੰਦ ਕਰਦੇ ਨੂੰ ਕਰਦੇ ਨਹੀਂ ਕੋਈ।
ਹੂੰ
ਅਸੀਂ ਗਾਹ ਆਪਣੇ ਵਿੱਕੀ ਆਉਂਦਾ ਹੁੰਦਾ ਸਾਡੇ ਕੋਲੇ, ਆਪਣਾ ਇੱਥੋਂ ਵਾਲਾ ਜੀ, ਕਿੱਥੋਂ ਦੀ ਵਿੱਕੀ?
ਹੂੰ।
ਬੜਬੜ ਵਾਲਾ।
ਬੜਬੜ ਵਾਲਾ ਜੀ,
ਹੂੰ
ਜਿਹੜਾ ਮੁੰਡਾ ਸਿੰਦਰ ਦਾ ਰੋਲ ਕਰਦਾ।
ਸਿੰਦਰ ਦਾ ਰੋਲ ਕਰਦਾ।
ਹੂੰ
ਅਸੀਂ ਉਹਦੇ ਨਾਲ ਵੀ ਬਣਾ ਬਣਾ ਇੱਥੇ ਦੇਖ ਲੀਆਂ ਜੀ, ਕੋਈ ਪਸੰਦ ਹੀ ਨਹੀਂ ਕਰਦਾ ਉਹ ਲੋਟ ਲੈ, ਦੱਸ ਕੀ ਕਰੋਗੇ ਫਿਰ?
ਹੂੰ
ਉਹਨੂੰ ਵੀ ਵਿਚਾਰੇ ਨੂੰ ਬਈ ਉਹ ਦੇਖ ਲਾ, ਉਹ ਉਹ ਕਿੰਨਾ ਹਸਮੁਖ ਬੰਦਾ ਵਿੱਕੀ, ਤੇ ਉਹ ਸਾਡੇ ਕੋਲੇ ਵੀ ਆ ਕੇ ਗਿਆ, ਉਰੇ ਵੀ ਵੀਡੀਓ ਬਣਾਈਆਂ ਨੇ, ਮੈਂ ਉਹਨਾਂ ਦੇ ਕੋਲੇ ਵੀ ਜਾ ਕੇ ਆਈ ਹਾਂ, ਵਿਚਾਰਾ ਬਹੁਤ ਵਧੀਆ ਹੈਗਾ।
ਹੂੰ ਹੂੰ
ਉਹਨੂੰ ਵੀ ਲੋਕ ਕਹਿੰਦੇ ਨੇ ਇਹ ਗਲਤ ਵੀਡੀਓ ਬਣਾਉਂਦਾ, ਜਦੋਂ ਉਹਨੂੰ ਉਹ ਚ ਇੰਨਾ ਟੈਲੈਂਟ ਆ, ਤੁਸੀਂ ਉਹਨੂੰ ਪਸੰਦ ਕਰੋ ਫਿਰ।
ਹੂੰ
ਉਹ ਤਾਂ ਰੋਂਦੇ ਰੋਂਦੇ ਨੂੰ ਹਸਾ ਦਿੰਦਾ।
ਹੂੰ
ਫਿਰ ਉਹ ਜਿਹੜਾ ਵੀਡੀਓ ਨੇ ਕੋਈ ਵਾਇਰਲ ਹੁੰਦੀਆਂ ਚੱਲਦੀਆਂ, ਫਿਰ ਉਹ ਕੰਮ ਤਾਂ ਉਹਨੇ ਕਿਤੇ ਨਾ ਕਿਤੇ ਕਰਨਾ ਹੀ ਨਾ ਵਿਚਾਰੇ ਨੇ, ਜਦੋਂ ਉਹ ਫੇਮਸ ਹੈ।
ਹੂੰ
ਤੇ ਹੁਣ ਇਕੱਲਾ ਬੰਦਾ ਤਾਂ ਵੀਡੀਓ ਬਣਾ ਕੇ ਪਾ ਨਹੀਂ ਸਕਦਾ, ਹੁਣ ਤਾਂ ਮੇਰੇ ਕੋਲ ਵੀ ਹੋਣਾ, ਤੇਰੇ ਕੋਲ ਵੀ ਹੋਣਾ, ਸਾਰਿਆਂ ਕੋਲ ਹੀ ਜਾਣਾ। ਉਹਦਾ ਜਿਵੇਂ ਕਹਿੰਦੇ ਲੁੱਚਾ ਡੰਡੇ ਕੋਲ ਸਭ ਨੂੰ ਸਭ ਨੂੰ ਮਿਲਣਾ ਪੈਂਦਾ। ਜੇ ਹੁਣ ਚੰਗਾ ਬੰਦਾ ਨਾ ਉਹਨੇ ਕੋਈ ਕੰਮ ਚਲਾਉਣਾ, ਉਹ ਸਾਰਿਆਂ ਕੋਲ ਹੀ ਜਾਣਾ ਪਊਗਾ।
ਹੂੰ
ਹੁਣ ਜੇ ਕੋਈ ਮੈਨੂੰ ਕਈ ਬੰਦੇ, ਕੁੜੀਆਂ ਬੰਦੇ ਇਹੋ ਜਿਹੇ ਨੇ, ਕਈਆਂ ਨੂੰ ਐਂ ਹੁੰਦਾ ਵੀ ਅਸੀਂ ਸੁਖਜੀਤ ਨਾਲ ਕੰਮ ਕਰ ਲਿਆ ਸੀ ਬਦਨਾਮ ਹੋ ਜਾਂਗੇ ਹੈ, ਵੀ ਇਹਨਾਂ ਨੂੰ ਤਾਂ ਲੋਕ ਐ ਬੋਲਦੇ ਨੇ, ਐ ਬੋਲਦੇ ਨੇ।
ਹੂੰ
ਬਈ ਉਹ ਵੀ ਕੋਈ ਟੈਲੈਂਟ ਆ ਤਾਈਓ ਬੋਲਦੇ ਨੇ।
ਹੂੰ
ਚੰਗੇ ਬੰਦੇ ਨੂੰ ਤਾਂ ਕੋਈ ਵੀ ਉਹ ਕਰ ਸਕਦਾ, ਕੋਈ ਮਾੜੇ ਨਾਲ ਬੋ- ਗੱਲ ਕਰਕੇ ਦੇਖੇ।
ਹੂੰ ਹੂੰ
ਮੈਂ ਇੰਨੀ ਕੁ ਜ਼ਰੂਰਤ ਰੱਖਦੀ ਆ ਵੀ ਮਾਨ ਕੜਾ ਤਾਂ ਇਹ ਉਹ ਆਪਦਾ ਹੁੰਦਾ, ਅਗਲਾ ਆਪਦੀ ਭਰਾ ਆਪਦੀ ਤਾਰੀਫ ਤਾਂ ਹਰੇਕ ਹੀ ਕਰ ਲੈਂਦਾ, ਮਗਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਰਦਾ। ਅਗਲਾ ਨੂੰ ਹੁੰਦਾ ਵੀ ਇਹ ਕੱਬੀ ਤੀਵੀਂ ਲੱਗਦੀ ਐ, ਨਹੀਂ ਪਤਾ ਕੀ ਕੱਢ।
ਨਹੀਂ, ਇੰਨਾ ਇੰਨਾ ਜਦੋਂ ਮਤਲਬ ਤੁਹਾਡੇ ਤੇ ਸਵਾਲ ਖੜੇ ਹੋਣ ਵੀ ਤੁਹਾਨੂੰ ਮਾੜਾ ਹੀ ਗਿਣਿਆ ਜਾਵੇ ਵੀ ਇਹ ਤਾਂ ਵੀ ਅਸ਼ਲੀਲ ਵੀ ਅਸ਼ਲੀਲਤਾ ਫੈਲਾ ਰਹੇ ਆ Punjab 'ਚ, ਤੁਹਾਡੇ ਤੇ ਇਹ ਵੀ ਇਹੋ ਜਿਹੇ ਵੀ ਸਵਾਲ ਖੜੇ ਹੁੰਦੇ ਰਹਿੰਦੇ ਆ।